ਮੋਗਾ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੂੰ ਮੁਖਬਰ ਨੇ ਸੂਚਨਾ ਦਿੱਤੀ ਕਿ ਜਸਪੀਤ ਸਿੰਘ ਜੱਸਾ ਸੁਖਜੈਨ ਸਿੰਘ ਦੋਵੇਂ ਵਾਸੀ ਮੋਗਾ ਅਤੇ ਸੰਦੀਪ ਸਿੰਘ ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਜ਼ਿਰਾਦਾ ਰਹਿਣ ਵਾਲਾ ਹੈ ਅਤੇ ਉਹਨਾਂ ਦਾ ਸਾਥੀ ਧਰਮਪ੍ਰੀਤ ਸਿੰਘ ਸੰਦੀਪ ਸਿੰਘ ਨੇ ਘਰ ਜੋ ਕਿ ਦੁਸਾਂਝ ਰੋਡ ਤੇ ਹੈ ਉਹਨਾਂ ਕੋਲ ਭਾਰੀ ਮਾਤਰਾ ਦੇ ਵਿੱਚ ਹਿਰੋਇਨ ਬਰਾਮਦ ਹੋ ਸਕਦੀ ਹੈ ਜਿਸ ਤੋਂ ਬਾਅਦ ਪੁਲਿਸ ਨੇ ਮੁਸ਼ਤੈਦੀ ਦਿਖਾਉਂਦੇ ਹੋਏ ਘਰ ਦੇ ਵਿੱਚ ਛਾਪਾ ਮਾਰਿਆ ਤੇ 5 ਕਿਲੋ 500 ਗ੍ਰਾਮ ਹਿਰੋਇਨ ਸਮੇਤ Honda ਕਾਰ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਹੈ ਤਾਂ ਇਸ ਮੌਕੇ ਨੂੰ ਲੈ ਕੇ ਐਸਐਸਪੀ ਨੇ ਪੂਰੀ ਜਾਣਕਾਰੀ ਦਿੰਦਿਆਂ ਸੁਣੋ ਕੀ ਕਿਹਾ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ ਡੀਐਸਪੀਡੀ ਸਾਹਿਬ ਅਤੇ ਇੰਚਾਰਜ ਇਹਦੀ ਟੀਮ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਰੈਸਟ ਕੀਤਾ ਗਿਆ ਹੈ ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 5 ਕਿਲੋਗ੍ਰam 500 ਗ੍ਰam ਹੈਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ ਇਹਨਾਂ ਦੀ ਕਨਸਾਈਨਮੈਂਟ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਈ ਆ ਤਾਂ ਰਾਜਸਥਾਨਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ ਇਹ ਲਗਭਗ 6 ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ ਇਹ ਕਲੁੱਡ ਕਨਸਾਈਨਮੈਂਟ ਸੀ ਜਿਹਦੇ ਵਿੱਚੋਂ ਕਿ 5 ਕਿਲੋ 500 ਗ੍ਰਾਮ ਹਜੇ ਨੂੰ ਤੱਕ ਰਿਕਵਰ ਕਰਨ ਚ ਕਾਮਯਾਬ ਹੋਈ ਹੈ ਔਰ ਸਾਨੂੰ ਉਮੀਦ ਹੈ ਵੀ ਇਹ ਤੇ ਜਲਦੀ ਜਿਹੜਾ ਇੱਕ ਅਕਿਊਜ਼ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜੋ ਵੀ ਕਨਸਾਈਨਮੈਂਟ ਆਈ ਉਹ ਵੀ ਰਿਕਵਰ ਕਰਨ ਚ ਕਾਮਯਾਬ ਹੋ ਗਏ ਸਰ ਜਿਹੜੇ ਫੜੇ ਗਏ ਇਹਨਾਂ ਦਾ ਕ੍ਰਿਮੀਨਲ ਬੈ ਜਿਹੜੇ ਫੜੇ ਗਏ ਹਨ ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਦੇ ਰਹਿਣ ਵਾਲਾ ਹੈ ਜਿਹਦੇ ਉੱਪਰ ਪਾਣੀ ਕ੍ਰਿਮੀਨਲ ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ ਇਸ ਤੋਂ ਇਲਾਵਾ ਜਿਹੜਾ ਨਈ ਅਰੈਸਟ ਹੋਇਆ ਹਜੇ ਤੱਕ ਉਹ ਵੀ ਮੋਗੇ ਦਾ ਹੀ ਰਹਿਣ ਵਾਲਾ ਹੈ ਪਰ ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀਗਾ ਮੈਂ ਇਹ ਆਪਾਂ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡਾ ਨੈਕਸਟ ਫੋਕਸ ਫਾਰਵਰਡ ਲਿੰਕੇਜ ਬੈਕਵਰਡ ਲਿੰਕੇਜ ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ ਉਹਨਾਂ ਵੱਲ ਰਹੇਗੀ ਇਹਨਾਂ ਦਾ ਜੋ ਵੀ ਇਹਨਾਂ ਨੇ ਹੋਂਕ ਤੱਕ ਪ੍ਰੋਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਇਸ ਆਪਣੇ ਲਈ ਜਿਹੜੀ ਇਲਗੋਟਨ ਵੈਲਥ ਹੈਗੀ ਹੈ ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹਾਂ ਇਹ ਜੇ ਤਫ਼ਸੀਲ ਤੇ ਸਾਹਮਣੇ ਆ ਰਹੀ ਹੈ ਕਿਨਾਂ ਦੇ ਐਪਸ ਨਾਲ ਲੇਕ ਕਿਸ ਤਰ੍ਹਾਂ ਜੁੜਾਈ ਕੀ ਆਪਸ ਵਿੱਚ ਪੁਰਾਣਾ ਜਾਣਦੇ ਹਨ ਇਹਨਾਂ ਵਿੱਚ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਮਾਰ ਆਇਆ ਹੈਗਾ ਉਹ ਤੇ ਜਿਹੜਾ ਜਿਹੜਾ ਬੰਦਾ ਇਖੱਚੇ ਅਰੈਸਟ ਨਹੀਂ ਹੋਇਆ ਹੈਗਾ ਇਹਨਾਂ ਦੋਨੋਂ ਆਪਸ ਵਿੱਚ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਕੇਸਿਸ ਦੇ ਵਿੱਚ ਅੰਦਰ ਰਹਿ ਚੁੱਕਾ ਹੈ ਇਸ ਕਰਕੇ ਕੀ ਹੈ ਕਿ ਕਿਹੜਾ ਹੀ ਹੋਵੇ ਸਲੀਬ ਇਹਦੇ ਵਿੱਚ ਕਿੰਗਪਿੰਗ ਦਾ ਸਾਰੀ ਹੈਗੇ ਨੇ ਇਹਦੇ ਵਿੱਚ ਬਟ ਇਹਦੇ ਵਿੱਚ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਸੰਦੀਪ ਜੇਲ੍ਹ ਤੋਂ ਬਾਹਰ ਆਇਆ ਨਹੀਂ ਇਹ ਸੰਦੀਪ ਜੇਲ੍ਹ ਤੋਂ ਬਾਹਰ ਜੋ ਬੰਦਾ ਕੋਲ ਹੈ ਕਿ ਜਿੰਦੀ ਨੇ ਉਹ ਨਹੀਂ ਕੋਈ ਕੋਲਜ ਕਿਤੇ ਉਹਨਾਂ ਨੂੰ ਜੋ ਅਸਾਈਨਮੈਂਟ ਦੀ ਵਾਰੀ ਕੋਈ ਸਰ ਦੇ ਬਲੋ ਇਹੀ ਬੈਕਵਰਡ ਲਿੰਕੇਜ ਅਸੀਂ ਵਰਕਆਊਟ ਹਜੇ ਅਪ ਕਰ ਰਹੇ ਹੈਗੇ ਇੱਕ ਵਾਰੀ ਬੈਕਵਰਡ ਲਿੰਕੇਜ ਫੋਰਵਰਡ ਲਿੰਕ ਦੀ ਸਾਰੀ ਵਰਕਆਊਟ ਹੋ ਗਈ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲਸ ਇਸ ਦੇ ਵਿੱਚ ਮਿਲਣਗੇ ਸਰ ek aur whatsapp channel par